ਅੱਜ ਵਾਲੀ ਵੀਡੀਓ ਜਿਹੜੀ ਆ ਇਹ ਆਪਾਂ ਲੈ ਕੇ ਆਏ ਆ ਜੀ lathe machine ਦੇ ਵਿੱਚ ਜਿਹੜੀ ਕੋਈ ਆਪਾਂ ਸ਼ਾਫਟ ਬੰਨ੍ਹਦੇ ਆ। ਇੱਧਰੋਂ ਤਾਂ ਆਪਾਂ ਬੰਨ੍ਹ ਲਈ ਚੱਕੇ ਦੇ ਵਿੱਚ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਆਪਾਂ ਇੱਧਰੋਂ ਸ਼ਾਫਟ ਨੂੰ ਸਿੱਧਾ ਕਰਨਾ ਹੁੰਦਾ ਵਾ, ਆਪਣੇ ਕੋਲੇ ਇੱਧਰੋਂ ਸ਼ਾਫਟ ਸਿੱਧੀ ਨਹੀਂ ਹੁੰਦੀ। ਇਹਦੇ ਵਿੱਚ ਜਿਹੜਾ ਛੇਕ ਮਾਰਿਆ ਸੀ ਨਾ ਸ਼ਾਫਟ ਦੇ ਸੈਂਟਰ ਦੇ ਵਿੱਚ ਕਰਕੇ, ਉਹ ਛੇਕ ਦੇ ਵਿੱਚ ਸੱਟਾਂ ਵੱਜੀਆਂ ਹੋਈਆਂ ਵਾ ਤੇ ਉਹ ਛੇਕ ਆਊਟ ਹੋਇਆ ਵਾ। ਹੁਣ ਜ਼ਿਆਦਾਤਰ ਕੀ ਹੁੰਦਾ ਵਾ ਕਿ ਅਸੀਂ ਇਹਨੂੰ ਸ਼ਾਫਟ ਨੂੰ ਇੱਥੇ ਬੰਨ੍ਹਿਆ ਵਾ, ਥੋੜ੍ਹਾ ਜਿਹਾ ਆਊਟ ਵਾ, ਅਸੀਂ ਇੱਥੇ ਸੱਟ ਮਾਰਾਂਗੇ, ਇਹ ਸੱਟ ਮਾਰਾਂਗੇ, ਅਸੀਂ ਕਹਾਂਗੇ ਕਿ ਸ਼ਾਫਟ ਸਿੱਧੀ ਹੋ ਗਈ ਆ, ਠੀਕ ਹੈ ਜੀ। ਫਿਰ ਜਦੋਂ ਅਸੀਂ ਮਾੜਾ ਜਿਹਾ ਸੈਂਟਰ ਕੱਸ ਕੇ ਵੇਖਾਂਗੇ ਨਾ, ਉਹ ਸ਼ਾਫਟ ਫਿਰ ਉੱਥੇ ਦੀ ਉੱਥੇ ਆ ਜਾਊਗੀ। ਵੇਖੋ, ਜਦੋਂ ਇੱਧਰੋਂ ਥੋੜ੍ਹਾ ਜਿਹਾ ਵੀ ਬੈਰਿੰਗ ਸਾਈਜ਼ ਆਊਟ ਚੱਲਦਾ ਹੋਇਆ ਨਾ ਇਸ ਸਾਈਡ ਤੋਂ, ਤੇ ਜਦੋਂ ਅਸੀਂ ਇੱਧਰੋਂ ਇਹਨੂੰ ਸਾਈਜ਼ ਕਰਾਂਗੇ ਤੇ ਉਹ ਜਦੋਂ ਆਪਾਂ ਸ਼ਾਫਟ ਫਿੱਟ ਕੀਤੀ ਤੇ ਬੈਰਿੰਗ ਥੋੜ੍ਹਾ ਜਿਹਾ ਝੋਲ ਮਾਰੂਗਾ, ਠੀਕ ਹੈ ਜੀ, ਜਿਹਦਾ ਕਰਕੇ ਇਹ ਬੈਰਿੰਗ ਜਿਹੜਾ ਵਾ ਤੋੜਨ ਲੱਗ ਜੂਗੀ ਸ਼ਾਫਟ। ਜਿਵੇਂ ਆਪਾਂ ਇੱਧਰ ਚੱਕੇ ਦੇ ਵਿੱਚ ਬੰਨੀ ਹੋਈ ਹੈ ਸ਼ਾਫਟ, ਤੇ ਉੱਧਰ ਵੀ ਆਪਾਂ ਇੱਕ ਇਸ ਤਰ੍ਹਾਂ ਦਾ ਸਿਸਟਮ ਬਣਾਵਾਂਗੇ ਕਿ ਜਿਹਦੇ ਨਾਲ ਆਪਾਂ ਉਹਨੂੰ ਐਡਜਸਟ ਕਰ ਸਕੀਏ ਜਿੱਥੇ ਸ਼ਾਫਟ ਕਰਨੀ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਹਾਂ। ਜਿਵੇਂ ਤੁਸੀਂ ਵੇਖਦੇ ਰਹਿੰਦੇ ਜੇ ਕਿ ਆਪਾਂ ਇਸ ਚੈਨਲ ਤੇ ਨਵੀਂ ਤੋਂ ਨਵੀਂ ਜਾਣਕਾਰੀ ਵਾਲੀ ਵੀਡੀਓ ਜਿਹੜੀ ਅਪਲੋਡ ਕਰਦੇ ਰਹਿੰਦੇ ਹਾਂ। ਅੱਜ ਵਾਲੀ ਵੀਡੀਓ ਜਿਹੜੀ ਆ ਇਹ ਆਪਾਂ ਲੈ ਕੇ ਆਏ ਹਾਂ ਜੀ lathe machine ਦੇ ਵਿੱਚ ਜਿਹੜੀ ਕੋਈ ਆਪਾਂ ਸ਼ਾਫਟ ਬੰਨ੍ਹਦੇ ਹਾਂ। ਇੱਧਰੋਂ ਤਾਂ ਆਪਾਂ ਬੰਨ੍ਹ ਲਈ ਚੱਕੇ ਦੇ ਵਿੱਚ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਆਪਾਂ ਇੱਧਰੋਂ ਸ਼ਾਫਟ ਨੂੰ ਸਿੱਧਾ ਕਰਨਾ ਹੁੰਦਾ ਵਾ, ਆਪਣੇ ਕੋਲੇ ਇੱਧਰੋਂ ਸ਼ਾਫਟ ਸਿੱਧੀ ਨਹੀਂ ਹੁੰਦੀ, ਠੀਕ ਹੈ ਜੀ। ਦੇਖੋ ਹੁਣ ਸੈਂਟਰ ਲੱਗਾ ਵਾ ਇਹਦੇ ਨਾਲ, ਜਿਹੜਾ ਸੈਂਟਰ ਇਹਦੇ ਵਿੱਚ ਜਿਹੜਾ ਛੇਕ ਮਾਰਿਆ ਸੀ ਨਾ ਸ਼ਾਫਟ ਦੇ ਸੈਂਟਰ ਦੇ ਵਿੱਚ ਕਰਕੇ, ਉਹ ਛੇਕ ਦੇ ਵਿੱਚ ਸੱਟਾਂ ਵੱਜੀਆਂ ਹੋਈਆਂ ਵਾ ਤੇ ਉਹ ਛੇਕ ਆਊਟ ਹੋਇਆ ਵਾ। ਹੁਣ ਜ਼ਿਆਦਾਤਰ ਕੀ ਹੁੰਦਾ ਵਾ ਕਿ ਅਸੀਂ ਇਹਨੂੰ ਸ਼ਾਫਟ ਨੂੰ ਇੱਥੇ ਬੰਨ੍ਹਿਆ ਵਾ, ਥੋੜ੍ਹਾ ਜਿਹਾ ਆਊਟ ਵਾ, ਅਸੀਂ ਇੱਥੇ ਸੱਟ ਮਾਰਾਂਗੇ, ਇਹ ਸੱਟ ਮਾਰਾਂਗੇ, ਅਸੀਂ ਕਹਾਂਗੇ ਕਿ ਸ਼ਾਫਟ ਸਿੱਧੀ ਹੋ ਗਈ ਆ, ਠੀਕ ਹੈ ਜੀ। ਫਿਰ ਜਦੋਂ ਅਸੀਂ ਮਾੜਾ ਜਿਹਾ ਸੈਂਟਰ ਕੱਸ ਕੇ ਵੇਖਾਂਗੇ ਨਾ, ਉਹ ਸ਼ਾਫਟ ਫਿਰ ਉੱਥੇ ਦੀ ਉੱਥੇ ਆ ਜਾਊਗੀ। ਜਾਂ ਮੰਨ ਲਓ ਜਿਵੇਂ ਹੁਣ ਸੈਂਟਰ ਆਊਟ ਹੋ ਗਿਆ ਵਾ, ਅਸੀਂ ਕੀ ਕਰਾਂਗੇ ਕਿ ਵੀ ਇੱਥੇ ਨਟ ਲਾਵਾਂਗੇ ਤੇ ਅੱਗੇ ਨਟ ਲਾ ਕੇ ਤੇ ਫਿਰ ਇਹਨੂੰ ਸ਼ਾਫਟ ਨੂੰ ਸਿੱਧੀ ਕਰਾਂਗੇ। ਪਰ ਨਹੀਂ, ਹੁਣ ਆਪਾਂ ਇੱਕ ਹੋਰ ਜੁਗਾੜ ਬਣਾਉਣ ਲੱਗੇ ਹਾਂ ਅੱਜ ਕਿ ਵੀ ਜਿਹੜਾ ਆਪਾਂ ਨੂੰ ਇਹ ਕੰਮ ਨਾ ਕਰਨਾ ਪਵੇ, ਸੱਟ ਨਾ ਮਾਰਨੀ ਪਵੇ, ਸੈਂਟਰ ਆਪਾਂ ਲਾਈਏ ਤੇ ਸਿੱਧਾ ਹੋ ਜੇ ਸੈਂਟਰ, ਠੀਕ ਹੈ ਜੀ। ਜਿਵੇਂ ਆਪਾਂ ਇੱਧਰ ਚੱਕੇ ਦੇ ਵਿੱਚ ਬੰਨੀ ਹੋਈ ਹੈ ਸ਼ਾਫਟ, ਤੇ ਉੱਧਰ ਵੀ ਆਪਾਂ ਇੱਕ ਇਸ ਤਰ੍ਹਾਂ ਦਾ ਸਿਸਟਮ ਬਣਾਵਾਂਗੇ ਕਿ ਜਿਹਦੇ ਨਾਲ ਆਪਾਂ ਉਹਨੂੰ ਐਡਜਸਟ ਕਰ ਸਕੀਏ ਜਿੱਥੇ ਸ਼ਾਫਟ ਕਰਨੀ ਆ, ਕਿਤੋਂ ਵੀ ਸ਼ਾਫਟ ਸਿੱਧੀ ਕਰਨੀ ਹੈ ਇੱਧਰ ਆਪਾਂ ਕਰ ਸਕੀਏ। ਇਹ ਸਾਨੂੰ ਲੋੜ ਤਾਂ ਪਈ ਕਿਉਂਕਿ ਸਾਡੇ ਕੋਲੇ ਜਿਹੜੀਆਂ ਸ਼ਾਫਟਾਂ ਆਉਂਦੀਆਂ ਸੀਗੀਆਂ ਰਿਪੇਅਰ ਕਰਨ ਵਾਲੀਆਂ ਸ਼ਾਫਟਾਂ ਆਉਂਦੀਆਂ ਸੀ ਪੁਰਾਣੀਆਂ, ਠੀਕ ਹੈ ਜੀ। ਮੰਨ ਕੇ ਚੱਲੋ ਕਿ ਕਿਸੇ ਦੇ ਸੱਟ ਵੱਜੀ ਹੁੰਦੀ ਸੈਂਟਰ 'ਚ, ਹੁਣ ਹਰ ਇੱਕ ਸ਼ਾਫਟ ਦੇ ਸੈਂਟਰ ਦੇ ਵਿੱਚ ਕਾਵਲਾ ਲਾ ਕੇ ਅਸੀਂ, ਉਹ ਸੌਰੀ ਨਟ ਲਾ ਕੇ ਤੇ ਅਸੀਂ ਜਦੋਂ ਸਿੱਧਾ ਕਰਾਂਗੇ ਨਾ ਉਹਨੂੰ, ਤੇ ਕਈ ਵਾਰ ਕੀ ਹੁੰਦਾ ਸੀ ਕਿ ਅਗਲੇ ਪਾਸੇ ਚੂੜੀਆਂ ਪਈਆਂ ਹੁੰਦੀਆਂ ਸੀਗੀਆਂ ਵਿੱਚ, ਉਹ ਸਾਨੂੰ ਫਿਰ ਦੁਬਾਰਾ ਉਹਨੂੰ ਕਰਨਾ ਪੈਂਦਾ ਸੀ ਸੈੱਟ, ਠੀਕ ਹੈ ਜੀ। ਫਿਰ ਦੂਜੀ ਗੱਲ ਇਹ ਸੀਗੀ ਕਿ ਕਈ ਵਾਰ ਅਸੀਂ ਇਹ ਵੇਖਣਾ ਹੁੰਦਾ ਵਾ ਕਿ ਅਸੀਂ ਇਹਦੀ ਪੁਲੀ ਦਾ ਸਾਈਜ਼ ਸਿੱਧਾ ਰੱਖ ਲਈਏ। ਸ਼ਾਫਟ ਇੱਥੋਂ ਤਾਂ ਸਿੱਧੀ ਹੁੰਦੀ ਆ, ਇੱਥੋਂ ਕੁ ਫੇਰ ਵਿੰਗੀ ਹੁੰਦੀ ਆ। ਹੁਣ ਸਾਡਾ ਮਨ ਕਰਦਾ ਕਿ ਸ਼ਾਫਟ ਇੱਥੋਂ ਸਿੱਧੀ ਹੋਵੇ। ਜਿਹੜਾ ਖਰਾਦ ਦਾ ਕੰਮ ਕਰਦਾ ਤੁਹਾਨੂੰ ਉਹਨੂੰ ਇਸ ਚੀਜ਼ ਬਾਰੇ ਚੰਗੀ ਤਰ੍ਹਾਂ ਪਤਾ ਹੋਊਗਾ ਕਿ ਕਈ ਵਾਰ ਸ਼ਾਫਟਾਂ ਜਿਹੜੀਆਂ ਵਾ ਪੂਰੀਆਂ ਪ੍ਰੋਪਰ ਸਿੱਧੀਆਂ ਨਹੀਂ ਕੀਤੀਆਂ ਜਾ ਸਕਦੀਆਂ। ਉਹਦੇ ਵਿੱਚ ਆਪਾਂ ਜਿੱਥੇ ਪੁਲੀ ਚੱਲਦੀ ਆ ਉੱਥੋਂ ਥੋੜ੍ਹਾ ਜਿਹਾ ਆਊਟ ਵੀ ਰਹਿ ਜੂ, ਕੋਈ ਗੱਲ ਨਹੀਂ, ਪਰ ਜਿੱਥੇ ਅਸੀਂ ਬੈਰਿੰਗ ਸਾਈਜ਼ ਕਰਨੇ ਆ ਉਹ ਬੈਰਿੰਗ ਸਾਈਜ਼ ਸਹੀ ਹੋ ਜਾਣਾ। ਜਾਂ ਹੁੰਦਾ ਕੀ ਆ ਕਿ ਇੱਧਰ ਵਾਲਾ ਬੈਰਿੰਗ ਜਿਹੜਾ ਵਾ ਉਹ ਬਿਲਕੁਲ ਸਿੱਧਾ ਸਾਈਜ਼ ਹੋਇਆ ਹੁੰਦਾ ਵਾ, ਅਸੀਂ ਅਗਲਾ ਬੈਰਿੰਗ ਸਾਈਜ਼ ਕਰਨਾ ਵਾ ਅਤੇ ਇੱਧਰੋਂ ਆਊਟ ਚੱਲਦਾ ਹੁੰਦਾ ਵਾ, ਇੱਧਰੋਂ ਸ਼ਾਫਟ ਜਿਹੜੀ ਆ ਉਹ ਸਹੀ ਚੱਲਦੀ ਹੁੰਦੀ ਆ, ਅਤੇ ਫਿਰ ਇਹਦੇ ਆਊਟ ਚੱਲਣ ਨਾਲ ਵੀ ਇਸ ਬੈਰਿੰਗ ਦਾ ਜਿਹੜਾ ਸਾਈਜ਼ ਵਾ ਉਹ ਬਾਅਦ ਵਿੱਚ ਖਰਾਬ ਹੋ ਸਕਦਾ। ਠੀਕ ਹੈ ਜੀ। ਵੇਖੋ, ਜਦੋਂ ਇੱਧਰੋਂ ਥੋੜ੍ਹਾ ਜਿਹਾ ਵੀ ਬੈਰਿੰਗ ਸਾਈਜ਼ ਆਊਟ ਚੱਲਦਾ ਹੋਇਆ ਨਾ ਇਸ ਸਾਈਡ ਤੋਂ, ਅਤੇ ਜਦੋਂ ਅਸੀਂ ਇੱਧਰੋਂ ਇਹਨੂੰ ਸਾਈਜ਼ ਕਰਾਂਗੇ ਅਤੇ ਉਹ ਜਦੋਂ ਆਪਾਂ ਸ਼ਾਫਟ ਫਿੱਟ ਕੀਤੀ ਤਾਂ ਬੈਰਿੰਗ ਥੋੜ੍ਹਾ ਜਿਹਾ ਝੋਲ ਮਾਰੂਗਾ। ਠੀਕ ਹੈ ਜੀ, ਜਿਹਦਾ ਕਰਕੇ ਇਹ ਬੈਰਿੰਗ ਜਿਹੜਾ ਵਾ ਤੋੜਨ ਲੱਗ ਜੂਗੀ ਸ਼ਾਫਟ। ਹੁਣ ਆਪਾਂ ਇਹਦੇ ਵਾਸਤੇ ਕੀ ਜੁਗਾੜ ਬਣਾਉਣਾ ਵਾ, ਆਜੋ ਆਪਾਂ ਸ਼ੁਰੂ ਕਰਦੇ ਹਾਂ ਆਪਣਾ ਕੰਮ। ਉਹਦੇ ਵਾਸਤੇ ਆਪਾਂ ਨੂੰ ਕੀ ਕੀ ਚਾਹੀਦਾ ਵਾ ਅਤੇ ਕਿਵੇਂ ਆਪਾਂ ਉਹਨੂੰ ਬਣਾਉਣਾ ਵਾ। ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਆਪਾਂ ਇਹਨੂੰ ਖੋਲ੍ਹ ਲਈਏ ਸ਼ਾਫਟ ਨੂੰ। ਤੁਹਾਨੂੰ ਮੈਂ ਇਹਦਾ ਸੈਂਟਰ ਦਿਖਾਵਾਂ ਇੱਕ ਵਾਰ। ਆਹ ਵੇਖੋ, ਆਹ ਵੇਖੋ, ਸੱਟਾਂ ਵੱਜੀਆਂ ਹੋਈਆਂ ਵਾ ਅਤੇ ਇਹਦੇ ਵਿੱਚ ਚੂੜੀ ਵੀ ਹੈ। ਜੇ ਇਹਦੇ ਅੱਗੇ ਮੈਂ ਨਟ ਵੈਲਡਿੰਗ ਕਰਦਾ, ਮੈਨੂੰ ਦੁਬਾਰਾ ਇਹਦਾ ਸਾਰਾ ਕਰਨਾ ਪਊਗਾ, ਫੇਸ ਲਾਉਣਾ ਪਊ ਇੱਕ ਵਾਰੀ ਫਿਰ ਸ਼ਾਫਟ ਦਾ। ਠੀਕ ਹੈ ਜੀ। ਜੇ ਫੇਸ ਲਾ ਵੀ ਦਿੰਦੇ ਆ ਤਾਂ ਵੀ ਇਹਦਾ ਉਹ ਸੈੱਟ ਨਹੀਂ ਆਉਣਾ ਕੰਮ, ਕਿਉਂਕਿ ਸਾਨੂੰ ਸ਼ਾਫਟ ਹੋ ਸਕਦਾ ਇੱਥੋਂ ਸਿੱਧੀ ਕਰਨੀ ਪਵੇ, ਹੋ ਸਕਦਾ ਇੱਥੋਂ ਸਿੱਧੀ ਕਰਨੀ ਪਵੇ। ਮਤਲਬ ਜਿੱਥੋਂ ਵੀ ਸਿੱਧੀ ਕਰਨੀ, ਆਪਾਂ ਜੋ ਜੁਗਾੜ ਬਣਾਵਾਂਗੇ ਨਾ ਉਹਦੇ ਨਾਲ ਜਿੱਥੋਂ ਸਾਡਾ ਮਨ ਕਰੂ ਅਸੀਂ ਉੱਥੋਂ ਸਿੱਧੀ ਕਰ ਸਕਦੇ ਹਾਂ ਸ਼ਾਫਟ। ਸੋ ਆਜੋ ਆਪਾਂ ਇਹਦੇ ਵਾਸਤੇ ਕੀ ਕਰਨਾ ਵਾ ਤੁਹਾਨੂੰ ਦੱਸਦੇ ਹਾਂ। ਇਹਦੇ ਵਾਸਤੇ ਆਪਣੇ ਕੋਲੇ ਆ ਜੀ ਆ ਇੱਕ ਚਾਦਰ। ਠੀਕ ਹੈ ਜੀ। ਲਗਭਗ ਤੁਸੀਂ ਪੰਜ ਐਮ ਐਮ ਦੀ ਚਾਦਰ ਜਿਹੜੀ ਆ ਇਹ ਰੱਖ ਲੈਣੀ ਇੱਕ, ਅਤੇ ਇੱਕ ਆਪਾਂ ਬਣਾ ਲੈਣਾ ਐਵੇਂ ਦਾ ਕੜਾ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਚਾਦਰ ਨੂੰ ਗੋਲ ਕੱਟਾਂਗੇ। ਠੀਕ ਹੈ ਜੀ। ਇਸ ਚਾਦਰ ਨੂੰ ਜਿਹੜਾ ਵਾ ਇਹ ਕੜੇ ਦੇ ਮੁਤਾਬਕ ਆਪਾਂ ਗੋਲ ਕੱਟਾਂਗੇ। ਬਸ ਠੀਕ ਆ, ਵੈਲਡਿੰਗ ਕਰਕੇ ਬਾਕੀ ਫਿਰ ਗੋਲ ਕੱਟਾਂਗੇ। ਗਿੱਲ ਸਾਹਿਬ, ਇਹਦੇ ਇੱਕ ਸੈਂਟਰ 'ਚ ਛੇਕ ਮਾਰੋ, ਇਹਦੇ ਸੈਂਟਰ 'ਚ ਪਹਿਲਾਂ ਇੱਕ ਛੇਕ ਮਾਰੋ।
ਉਸ ਤੋਂ ਬਾਅਦ ਆਪਾਂ ਇਹਨੂੰ ਛੇਕ ਮਾਰ ਕੇ ਪੰਜ ਸੂਤਰ ਦਾ, ਉਸ ਤੋਂ ਬਾਅਦ ਆਪਾਂ ਇਹਨੂੰ ਇੱਥੇ ਵੈਲਡਿੰਗ ਕਰ ਦਾਂਗੇ, ਠੀਕ ਹੈ ਜੀ। ਆ ਲਓ, ਇੱਥੇ ਰੱਖ ਕੇ ਵੈਲਡਿੰਗ ਕਰ ਦਿਓ ਕੜੇ ਨੂੰ, ਇਹਦੇ ਘੇਰੇ ਘੇਰੇ ਬਾਰ ਬਾਰ ਕਰਿਓ ਜੀ ਵੈਲਡਿੰਗ।
ਲੇਅਰ ਲਾਉਣੀ ਵੀਰ ਜੀ?
ਹੂੰ ਹੂੰ ਕਰ ਦਿਓ, ਕੋਈ ਨਹੀਂ, ਟਾਂਕੇ ਲਾ ਦੇ ਭਾਵੇਂ।
ਟਾਂਕੇ ਲਾ ਦੀ।
ਹੂੰ, ਟਾਂਕੇ ਲਾ ਦੇ। ਲਓ ਜੀ, ਇਹ ਜੁਗਾੜ ਆਪਣਾ ਜਿਹੜਾ ਵਾ ਬਣ ਗਿਆ ਵਾ ਤੇ ਆਪਾਂ ਵੇਖਦੇ ਹੁਣ ਇਹਨੂੰ ਫਿੱਟ ਕਰਕੇ। ਇਹ ਅਸੀਂ ਇੱਕ ਟੈਂਪਰੇਰੀ ਸਿਸਟਮ ਬਣਾਇਆ ਵਾ। ਤੁਸੀਂ ਇੱਕ ਸਵਾ ਇੰਚੀ ਦੀ ਪਲੇਟ ਲੈ ਕੇ ਮੋਟੀ, ਉਹਦੇ ਵਿੱਚੋਂ ਪੂਰਾ ਫੇਸ ਕੱਢ ਕੇ ਖਰਾਦ ਮਸ਼ੀਨ ਦੇ ਨਾਲ ਤੇ ਇਸ ਤਰੀਕੇ ਦੇ ਨਾਲ ਜਿਹੜਾ ਵਾ ਇਹਦੇ 'ਚ ਛੇਕ ਮਾਰ ਕੇ ਚਾਰ ਕਾਬਲੇ ਉਹਦੇ 'ਤੇ ਜਿਹੜੇ ਭਾਵੇਂ ਤੁਸੀਂ ਵੈਲਡਿੰਗ ਕਰ ਲਓ, ਚਾਹੇ ਤੁਸੀਂ ਉਹਨੂੰ ਮੂਸ ਮਾਰ ਕੇ ਚੂੜੀ ਪਾ ਕੇ, ਮਤਲਬ ਇੱਕ ਸੋਹਣੇ ਤਰੀਕੇ ਦਾ ਸਿਸਟਮ ਵੀ ਤਿਆਰ ਕਰ ਸਕਦੇ ਜੇ। ਇਹ ਸੀ ਇੱਕ ਸਿਰਫ ਤੁਹਾਨੂੰ ਦਿਖਾਉਣ ਵਾਸਤੇ ਕਿ ਵੀ ਐਵੇਂ ਦਾ ਜੁਗਾੜ ਜਿਹੜਾ ਵਾ ਲੱਗ ਸਕਦਾ ਵਾ, ਇਹ ਤਾਂ ਕਰਕੇ ਬਣਾਇਆ ਵਾ। ਹੁਣ ਤੁਹਾਨੂੰ ਇੱਕ ਵਾਰੀ ਆਪਾਂ ਕਰਕੇ ਵਿਖਾਉਂਦੇ, ਇਹਦੇ ਮੁਤਾਬਕ ਸਿੱਧਾ ਕਰਕੇ ਵਿਖਾਉਂਦੇ ਲੋਹਾ ਜੋ ਵੀ ਸ਼ਾਫਟ ਆਪਾਂ ਸਿੱਧੀ ਕਰਦੇ ਹਾਂ। ਇਹਨੂੰ ਆਪਾਂ ਫਿੱਟ ਕਿਵੇਂ ਕਰਨਾ ਵਾ, ਆਪਾਂ ਇਹਦੇ ਵਿੱਚ ਰੱਖ ਲੈਣਾ ਇਹਨੂੰ ਤੇ ਸ਼ਾਫਟ ਆਪਾਂ ਇੱਥੇ ਲਾ ਲੈਣੀ, ਠੀਕ ਹੈ ਜੀ। ਆਹ ਲੱਗ ਗਈ ਸ਼ਾਫਟ, ਠੀਕ ਹੈ ਜੀ। ਸਭ ਤੋਂ ਪਹਿਲਾਂ ਸ਼ਾਫਟ ਨੂੰ ਆਪਾਂ ਇੱਧਰੋਂ ਸਿੱਧੀ ਕਰਦੇ ਹਾਂ। ਲਓ ਜੀ, ਇੱਧਰੋਂ ਸਿੱਧੀ ਹੋ ਗਈ ਸ਼ਾਫਟ। ਹੁਣ ਆਪਾਂ ਸ਼ਾਫਟ ਮੰਨ ਕੇ ਚੱਲੋ ਕਿ ਇੱਥੋਂ ਸਿੱਧੀ ਕਰਨੀ ਹੈ, ਠੀਕ ਹੈ ਜੀ। ਆਹ ਵੇਖੋ, ਆਊਟ ਚੱਲਣ ਡਈ ਆ ਤੇ ਇੱਥੋਂ ਸ਼ਾਫਟ ਲੱਗਣ ਡਈ ਆ ਨਾਲ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਦੂਜੇ ਪਾਸੇ ਨੂੰ ਕਰਨਾ ਸ਼ਾਫਟ ਨੂੰ ਇੱਥੋਂ, ਜਿੱਥੋਂ ਵੀ ਆਪਾਂ ਇਹਨੂੰ ਸ਼ਾਫਟ ਨੂੰ ਕਰਨਾ ਵਾ, ਘੁਮਾਉਣਾ ਵਾ, ਜਦੋਂ ਇਹ ਤੁਸੀਂ ਨਟ ਇੱਕ ਲਾ ਦੋਗੇ ਨਾ, ਫਿਰ ਇਹ ਘੁੰਮੂਗਾ ਨਹੀਂ, ਫਿਰ ਇਹ ਉੱਥੇ ਖੜ੍ਹ ਜੂਗਾ। ਜਦੋਂ ਇੱਕ ਨਟ ਨਾਲ ਲੱਗ ਗਿਆ ਨਾ ਇਹਦੇ, ਇਹ ਖੜ੍ਹ ਜੂਗਾ ਉੱਥੇ, ਫਿਰ ਉੱਥੋਂ ਪਕੜ ਕਰਕੇ ਰੱਖੂਗਾ। ਇੱਕ ਤਾਂ ਸ਼ਾਫਟ ਨੂੰ ਧੜਕਣ ਨਹੀਂ ਦਊਗਾ ਜਦੋਂ ਆਪਾਂ ਫੇਸ ਲਾਵਾਂਗੇ। ਠੀਕ ਹੈ ਜੀ। ਲਓ ਜੀ, ਆਪਾਂ ਸੱਟ ਵੀ ਨਹੀਂ ਮਾਰੀ, ਆਪਾਂ ਸ਼ਾਫਟ ਜਿਹੜੀ ਆ ਉੱਥੋਂ ਸਿੱਧੀ ਕਰ ਲਈ ਆ। ਆਹ ਵੇਖੋ, ਆਹ ਹੁਣ ਦੂਜੇ ਬੰਨੇ ਨੂੰ ਹੋ ਗਈ ਹੈ ਨਾ। ਹੁਣ ਆਪਾਂ ਇਹਨੂੰ ਇੱਧਰੋਂ ਕੱਸ ਲੈਣਾ ਇਹਨੂੰ ਗੁਟਕੇ ਨੂੰ। ਮੰਨ ਕੇ ਚੱਲੋ ਕਿ ਇਹ ਵੀ ਇੱਕ ਤਰ੍ਹਾਂ ਦਾ ਜਿਹੜਾ ਵਾ ਉਹ ਚੱਕਾ ਬਣ ਗਿਆ ਵਾ। ਆਪਾਂ ਬਿਨਾਂ ਸੱਟ ਮਾਰੇ ਜਿਹੜਾ ਵਾ ਉਹਦਾ ਸੈਂਟਰ ਬਣਾ ਸਕਦੇ ਹਾਂ। ਲਓ ਜੀ, ਆਹ ਵੇਖੋ, ਪੂਰਾ ਮਤਲਬ ਜਿਹੜਾ ਇਹ ਵਰਕ ਕਰ ਰਿਹਾ ਸਿਸਟਮ। ਮੇਰਾ ਮਨ ਸੀ ਕਿ ਵੀ ਮੈਂ ਸ਼ਾਫਟ ਇੱਥੋਂ ਸਿੱਧੀ ਕਰਨੀ ਹੈ, ਠੀਕ ਹੈ ਜੀ, ਮੈਂ ਇੱਥੋਂ ਸਿੱਧੀ ਕਰ ਲਈ ਹੈ ਸ਼ਾਫਟ। ਹੁਣ ਮੇਰਾ ਮਨ ਆ ਕਿ ਨਹੀਂ ਯਾਰ, ਮੈਂ ਮਤਲਬ ਆਹ ਸਾਈਜ਼ ਵੇਖਣੇ ਆ ਸਾਰੇ, ਆਹ ਵੀ ਸਾਈਜ਼ ਸਿੱਧਾ ਰੱਖਣਾ ਵਾ ਜਾਂ ਇੱਥੋਂ ਸਿੱਧਾ ਰੱਖਣਾ, ਜਿੱਥੋਂ ਤੁਹਾਡਾ ਮਨ ਕਰਦਾ ਤੁਸੀਂ ਉੱਥੋਂ ਆਪਦੀ ਮਰਜ਼ੀ ਦੇ ਨਾਲ ਇਹਨੂੰ ਸ਼ਾਫਟ ਨੂੰ ਸਿੱਧਾ ਕਰ ਸਕਦੇ ਜੇ। ਵੇਖੋ, ਇਹ ਜਿਹੜੀ ਚੀਜ਼ ਸੀਗੀ, ਇਹ ਅਸੀਂ ਇੱਕ ਤੁਹਾਨੂੰ ਟੈਂਪਰੇਰੀ ਸਿਸਟਮ ਬਣਾ ਕੇ ਵਿਖਾਇਆ ਵਾ ਕਿ ਵੀ ਜੇ ਕਿਤੇ ਤੁਹਾਨੂੰ ਵੀ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਆ, ਜਾਂ ਤਾਂ ਤੁਸੀਂ ਇੱਕ ਛੋਟੇ ਚੱਕੇ ਮਿਲ ਜਾਂਦੇ ਆ ਸੈਂਟਰ ਦੇ ਵਿੱਚ ਬੰਨ੍ਹਣ ਵਾਸਤੇ, ਜਾਂ ਤਾਂ ਉਹ ਖਰੀਦ ਖਰੀਦ ਸਕਦੇ ਜੇ, ਉਹ ਬਹੁਤ ਮਹਿੰਗੇ ਹੁੰਦੇ ਆ। ਜਿਹਦੇ ਕੋਲੇ ਪੁਰਾਣੀ ਮਸ਼ੀਨ ਆ ਉਹ ਇੰਨਾ ਖਰਚਾ ਨਹੀਂ ਕਰੂਗਾ ਇਹਨਾਂ ਚੀਜ਼ਾਂ 'ਤੇ, ਠੀਕ ਹੈ ਜੀ। ਅਤੇ ਜਿਨ੍ਹਾਂ ਕੋਲੇ ਨਵੀਆਂ ਮਸ਼ੀਨਾਂ ਉਹ ਖਰਚ ਕਰ ਸਕਦੇ ਆ ਕਿ ਵੀ ਉਹਨਾਂ ਦੀਆਂ ਮਸ਼ੀਨਾਂ ਦੀ ਕੋਈ ਪ੍ਰੋਬਲਮ ਨਾ ਆਵੇ। ਬਾਕੀ ਇਹ ਜਿਹੜਾ ਇਹ ਸਿਸਟਮ ਆ ਨਾ, ਇਹ ਇੱਕ ਸਿੰਪਲ ਜਿਹਾ ਸਿਸਟਮ ਆ, ਕੋਈ ਇਹਦੇ ਵਿੱਚ ਜ਼ਿਆਦਾ ਦਿਮਾਗ ਖਰਚ ਕਰਨ ਦੀ ਲੋੜ ਨਹੀਂ ਕਿ ਕੁਛ ਵੀ ਨਹੀਂ। ਇਹ ਇਹ ਤੁਹਾਨੂੰ ਵੀ ਪਤਾ ਹੀ ਹੈ ਕਿ ਵੀ ਜਦੋਂ ਆਪਾਂ ਇਹਦਾ ਨਟ ਕੱਸਾਂਗੇ ਤੇ ਇਹ ਦੂਜੇ ਪਾਸੇ ਨੂੰ ਜਿਹੜੀ ਆ ਆਪਣੇ ਆਪ ਸ਼ਾਫਟ ਜਿਹੜੀ ਹੈ ਇਹ ਹੋ ਜੂਗੀ। ਜਿੱਥੇ ਸਾਡੀ ਮਰਜ਼ੀ ਆ ਅਸੀਂ ਉੱਥੇ ਆਪਦੇ ਹਿਸਾਬ ਨਾਲ ਇਹਨੂੰ ਕਰਾਂਗੇ। ਚਾਹੇ ਹੁਣ ਤੁਸੀਂ ਇਹਨੂੰ ਟੂਲ ਲਾਓ ਜਾਂ ਜੋ ਮਰਜ਼ੀ ਕਰੋ, ਇਹ ਸ਼ਾਫਟ ਜਿਹੜੀ ਆ ਇਹ ਤਸ ਤੋਂ ਮਸ ਨਹੀਂ ਹੋਊਗੀ। ਇੱਕ ਤਾਂ ਸ਼ਾਫਟ ਇਹਦੇ ਵਿੱਚ ਵੱਜ ਗਈ, ਠੀਕ ਹੈ ਜੀ, ਇੱਕ ਤਾਂ ਇਹਦੇ ਵਿੱਚ ਵੱਜ ਗਈ ਸ਼ਾਫਟ, ਆਹ ਨਟਾਂ ਦੇ ਵਿੱਚ ਕੱਸੀ ਗਈ ਆ। ਇੱਕ ਤਾਂ ਮਸ਼ੀਨ ਧੜਕਣ ਨਹੀਂ ਦਊਗੀ ਹੁਣ ਸ਼ਾਫਟ ਨੂੰ, ਜਿਹੜੀ ਆ ਇਹ ਨਟ ਜਿਹੜੇ ਆ ਨਾ ਇਹ ਧੜਕਣ ਨਹੀਂ ਦੇਣਗੇ ਇਹਨੂੰ ਸ਼ਾਫਟ ਨੂੰ। ਤੇ ਬਾਕੀ ਤੁਸੀਂ ਆਪਦੀ ਮਰਜ਼ੀ ਦੇ ਨਾਲ ਜਿੱਥੋਂ ਮਰਜ਼ੀ ਤੁਹਾਡੀ ਉੱਥੋਂ ਸ਼ਾਫਟ ਸਿੱਧੀ ਕਰ ਸਕਦੇ ਜੀ। ਜੇ ਕਦੀ ਵੀ ਤੁਹਾਨੂੰ ਕੋਈ ਪੁਰਾਣੀ ਸ਼ਾਫਟ ਜਿਹੜੀ ਆ ਸਿੱਧੀ ਕਰਨ ਲੱਗਿਆ ਇਹੋ ਜਿਹੀ ਪ੍ਰੋਬਲਮ ਆਉਂਦੀ ਆ, ਮੰਨ ਲਓ ਤੁਸੀਂ ਆਪਦਾ ਜ਼ੋਰ ਲਾ ਲੈਂਦੇ ਜੇ ਮਸ਼ੀਨਾਂ 'ਤੇ, ਹਾਈਡ੍ਰੋਲਿਕ ਪ੍ਰੈਸ 'ਤੇ ਸਿੱਧੀ ਕਰਦੇ ਜੇ ਸ਼ਾਫਟ, ਨੋਰਮਲ ਫਰਕ ਰਹਿਣ ਡਿਆ ਵਾ ਤੇ ਖਰਾਦ ਦੇ ਵਿੱਚ ਬੰਨ੍ਹਣ 'ਤੇ ਪ੍ਰੋਬਲਮ ਆਉਂਦੀ ਆ, ਯਾਨੀ ਕਿ ਸੈਂਟਰ ਖਰਾਬ ਹੋ ਗਿਆ ਉਹਦਾ ਅੱਗੋਂ ਸ਼ਾਫਟ ਦਾ, ਤੇ ਤੁਸੀਂ ਇਸ ਤਰੀਕੇ ਦਾ ਸਿਸਟਮ ਬਣਾ ਕੇ ਇਹਨੂੰ ਬਹੁਤ ਸੋਹਣੇ ਤਰੀਕੇ ਨਾਲ ਵੀ ਤੁਸੀਂ ਬਣਾ ਸਕਦੇ ਜੇ। ਇਸ ਇਹ ਸਿਰਫ ਇੱਕ ਤੁਹਾਨੂੰ ਨਮੂਨਾ ਵਿਖਾਇਆ ਗਿਆ ਵਾ ਕਿ ਵੀ ਇਸ ਤਰ੍ਹਾਂ ਜਿਹੜਾ ਵਾ ਇਹ ਬਣਾਇਆ ਜਾ ਸਕਦਾ ਵਾ। ਹਾਂ, ਪਰ ਸਾਨੂੰ ਛੇਤੀ ਜ਼ਰੂਰਤ ਸੀਗੀ, ਸਾਡੇ ਕੋਲੇ ਕੋਈ ਏਡੀ ਮੋਟੀ ਪਲੇਟ ਨਹੀਂ ਹੈਗੀ ਸੀਗੀ, ਠੀਕ ਹੈ ਜੀ, ਜਿਹਦੇ ਨਾਲ ਅਸੀਂ ਤੁਹਾਨੂੰ ਹੁਣੇ ਸਾਰਾ ਖਰਾਦ 'ਤੇ ਬਣਾ ਕੇ ਸਿਸਟਮ ਵਿਖਾਉਂਦੇ। ਬਾਕੀ ਜਦੋਂ ਮੇਰੇ ਕੋਲੇ ਸਮਾਂ ਹੋਇਆ, ਫ੍ਰੀ ਟਾਈਮ ਹੋਇਆ, ਮੈਂ ਤੁਹਾਨੂੰ ਉਹ ਵੀ ਇੱਕ ਜੁਗਾੜ ਬਣਾ ਕੇ ਵਿਖਾਊਂਗਾ ਕਿ ਵੀ ਆਹ ਚੀਜ਼ ਜਿਹੜੀ ਆ ਅਸੀਂ ਇੱਕ ਵਧੀਆ ਤੌਰ 'ਤੇ ਫਿਨਿਸ਼ਿੰਗ ਦੇ ਕੇ ਵੀ ਬਣਾ ਸਕਦੇ ਹਾਂ। ਇਹ ਸਿਰਫ ਤੁਹਾਨੂੰ ਇੱਕ ਨਮੂਨਾ ਬਣਾ ਕੇ ਦਿਖਾਇਆ। ਜੇ ਤੁਹਾਨੂੰ ਸਾਡੀ ਜਾਣਕਾਰੀ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ। ਵੀਡੀਓ ਵੇਖਣ ਵਾਸਤੇ ਧੰਨਵਾਦ।